ਇੱਕ ਵਾਰੀ ਬਰੀਫ ਕਰਤਾ, ਪਿਆਰ ਨਾਲ ਸਮਝਾਤਾ, ਇਹ ਸਵੇਰੇ ਪ੍ਰੋਬਲਮ ਨਾ ਹੋਵੇ ਮੈਨੂੰ ਕੱਲ੍ਹ ਨੂੰ ਸ਼ਾਮ ਨੂੰ। ਮੈਂ ਕਿਸੇ ਦਾ ਕਾਰੋਬਾਰ ਨਹੀਂ ਖਰਾਬ ਕਰਨਾ ਹੈਗਾ, ਪਰ ਮੈਂ ਟ੍ਰੈਫਿਕ ਵੀ ਨਹੀਂ ਖਰਾਬ ਹੋਣ ਦੇਣੀ। ਜਿਹੜੀ ਤੁਹਾਡੀ ਸੂਟੇਬਲ ਜਗ੍ਹਾ ਹੈ ਉਹਦੇ ਤੇ ਲਾਓ, ਜਿੱਥੇ ਤੁਹਾਨੂੰ ਪ੍ਰਾਪਤ ਜਗ੍ਹਾ ਕਮਿਊਨਿਟੀ ਵੱਲੋਂ ਦਿੱਤੀ ਗਈ ਉਹਦੇ ਤੇ ਲਾਓ।
ਬਾਪੂ ਜੀ, ਇੱਥੇ ਨਹੀਂ ਲਾਉਣੀ ਕੱਲ ਤੋਂ। ਆ ਜਿਹੜਾ ਆਪਾਂ ਉੱਥੇ ਲਾਵਾਂਗੇ, ਅੰਦਰਲੇ ਪਾਸੇ ਲਾਓ।
ਹਾਂ ਹਾਂ, ਲਓ ਲਓ।
ਆ ਲੈ ਚੱਕ ਤੋੜ ਆਪਾਂ ਤਾਂ ਅੰਦਰ ਹੀ ਲਾਈ ਦੀ ਹੈ।
ਪਰ ਇਹ ਹੈ ਵੀ ਮੈਂ ਟ੍ਰੈਫਿਕ ਮੈਨੇਜਮੈਂਟ ਮੇਰੇ ਕੋਲੇ ਆ ਤੇ ਮੈਂ ਉਹਨੂੰ ਕੰਟਰੋਲ ਕਰਨਾ। ਮੈਂ ਪਿਆਰ ਨਾਲ ਇਹਨਾਂ ਨੂੰ ਵਾਰਨਿੰਗ ਦੇ ਕੇ ਸਮਝਾਉਣਾ, ਪਹਿਲਾਂ ਦੋ ਤਿੰਨ ਵਾਰੀ ਸਮਝਾਉਂਗਾ, ਫਿਰ ਉਸ ਤੋਂ ਬਾਅਦ ਮੈਂ ਲੀਗਲ ਐਕਸ਼ਨ ਕਰੂੰ। ਮੈਂ ਕਿਸੇ ਦਾ ਰੁਜ਼ਗਾਰ ਨਹੀਂ ਖਰਾਬ ਕਰਨਾ, ਕਿਸੇ ਦੇ ਪਰਿਵਾਰ ਨੂੰ ਫਾਈਨੈਂਸ਼ੀਅਲ ਲਾਸ ਨਹੀਂ ਪਹੁੰਚਾਉਣਾ ਚਾਹੁੰਦਾ ਤੇ ਪਰ ਮੈਂ ਇਹ ਆ ਵੀ ਮੈਂ ਹਰੇਕ ਬੰਦੇ ਨੂੰ ਸਹੂਲਤ ਦੇਣ ਦਾ ਜ਼ਿੰਮੇਵਾਰ ਹਾਂ ਤੇ ਮੈਂ ਉਹ ਦੇਊਂਗਾ।
ਸਰ, ਜ਼ਰੂਰੀ
ਮੈਂ ਨਾ ਦੋ ਦੋ ਘੰਟੇ ਬਾਅਦ ਗੇੜਾ ਰੱਖਣਾ। ਮੇਰੀ ਵਰਕਿੰਗ ਇਦਾਂ ਦੀ ਆ ਵੀ ਮੈਂ ਪਿਆਰ ਨਾਲ ਸਮਝਾਉਣਾ, ਫਿਰ ਇੰਪਲੀਮੈਂਟ ਕਰਨਾ, ਲਾ ਇਨਫੋਰਸ ਕਰਨਾ, ਫਿਰ ਉਹਦੇ ਅਕੋਰਡਿੰਗ ਚੱਲਣਾ।
ਕੀ ਨਗਰ ਕੌਂਸਲ ਦੇ ਅਧਿਕਾਰੀ ਵੀ ਤੁਹਾਨੂੰ ਇਸ ਵਿੱਚ ਸਹਿਯੋਗ ਕਰ ਰਹੇ ਆ ਸਰ?
ਪਰ ਨਹੀਂ, ਇਹ ਕੰਮ ਨਗਰ ਕੌਂਸਲ ਦਾ ਨਹੀਂ ਹੈਗਾ। ਨਗਰ ਕੌਂਸਲ ਦਾ ਕੰਮ ਹੈਗਾ ਨਜਾਇਜ਼ ਕਬਜ਼ੇ ਹਟਾਉਣਾ। ਉਹਦੇ ਸੰਬੰਧੀ ਉਹਨਾਂ ਨੂੰ ਲੈਟਰ ਲਿਖਤਾ, ਉਹਨਾਂ ਤੋਂ ਟਾਈਮ ਲੈ ਲਿਆ, ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਤੀ ਹੈ, ਜਿਹੜੇ ਈ ਰਿਕਸ਼ਾ ਵਾਲੇ ਉਹਨਾਂ ਨੂੰ ਬੁਲਾ ਕੇ ਸੱਦ ਲਿਆ। ਸਾਰਿਆਂ ਨੂੰ ਪਹਿਲਾਂ ਪਹਿਲਾਂ ਦੇਖੋ, ਸਾਡੀ ਆਪਦੀ ਸੁਸਾਇਟੀ ਹੈ, ਅਸੀਂ ਸਾਰਿਆਂ ਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ, ਫਿਰ ਅਸੀਂ ਰੂਲ ਇਨਫੋਰਸ ਕਰਨੇ ਆ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਜਿਹੜੇ ਟ੍ਰੈਫਿਕ ਰੂਲਸ ਆ ਉਹਨਾਂ ਦੀ ਪਾਲਣਾ ਕਰਨ, ਛੋਟੇ ਬੱਚਿਆਂ ਨੂੰ ਵਹੀਕਲ ਨਾ ਦੇਣ, ਡਾਕੂਮੈਂਟਸ ਪੂਰੇ ਰੱਖਣ। ਅੱਜ ਕੱਲ੍ਹ ਬੜੀਆਂ ਸਹੂਲਤਾਂ ਦੇ ਰੱਖੀਆਂ ਨੇ, ਉਹਨਾਂ ਦੇ ਈ ਪ੍ਰਿੰਟ ਵਗੈਰਾ ਸਾਰੇ ਆਪਦੇ ਨਾਲ ਰੱਖਣ। ਅਸੀਂ ਕਿਸੇ ਨੂੰ, ਮੈਂ ਤੁਹਾਨੂੰ ਬਾਰ-ਬਾਰ ਅਪੀਲ ਇਹੀ ਕਰਦਾ ਲੋਕਾਂ ਨੂੰ, ਅਸੀਂ ਕਿਸੇ ਨੂੰ ਨਜਾਇਜ਼ ਹਰਾਸਮੈਂਟ ਨਹੀਂ ਕਰਨੀ। ਅਸੀਂ ਜਾਗਰੂਕ ਕਰਨਾ ਤੇ ਫਿਰ ਜਿਹੜੇ ਰੂਲਸ ਆ ਉਹਨਾਂ ਨੂੰ ਇੰਪਲੀਮੈਂਟ ਕਰਾਉਣਾ।
ਮਸੀਤ ਵਾਲੇ ਮੋੜ ਤੇ ਵੀ ਇਹ ਕਾਫੀ ਸਮੱਸਿਆ ਆਉਂਦੀ ਤੇ ਫਾਸਟ ਫੂਡ ਦੀਆਂ।
ਬਿਲਕੁਲ ਜੀ, ਪਤਾ ਕੀ ਹੈ, ਹੌਲੀ ਹੌਲੀ ਇਹ ਜਿਹੜਾ ਚੀਜ਼ ਆ ਨਾ ਜੀ, ਵਨ ਬਾਈ ਵਨ ਉਹਨਾਂ ਨੂੰ ਕੰਟਰੋਲ ਕੀਤਾ ਜਾਊਗਾ। ਸੁਸਾਇਟੀ ਸਾਡੀ ਆਪਣੀ ਆ, ਅਸੀਂ ਇੰਪਲੀਮੈਂਟ ਕਰਨ ਵਾਸਤੇ ਕੋਈ ਵਿਰੋਧਤਾ ਵੀ ਨਹੀਂ ਚਾਹੁੰਦੇ ਹੈਗੇ ਵੀ ਕਿਸੇ ਨੂੰ ਐ ਲੱਗੇ ਵੀ ਫੋਰਸ ਸਾਡੇ ਨਾਲ ਧੱਕਾ ਕਰ ਰਹੀ ਹੈਗੀ ਆ। ਪਹਿਲਾਂ ਜਾਗਰੂਕ ਕਰਾਂਗੇ, ਸਮਝਾਵਾਂਗੇ, ਫਿਰ ਐਕਸ਼ਨ ਲਵਾਂਗਾ।
ਸਰ, ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਲੋਕ ਲੰਗਰ ਲਗਾ ਰਹੇ ਆ, ਉਹਨਾਂ ਵਾਸਤੇ ਵੀ ਕੋਈ ਖਾਸ?
ਉਹਨਾਂ ਵਾਸਤੇ ਉਹਨਾਂ ਨੂੰ ਇੱਕ ਵਾਰੀ ਅਵੇਅਰ ਕਰ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਵੀ ਉਹਨਾਂ ਨੂੰ ਜਿਹੜੀ ਆ ਉਹਦੀ ਪ੍ਰੋਪਰ ਬਣਦੀ ਜਿਹੜੀ ਸਹੂਲੀਅਤ ਦਿੱਤੀ ਜਾਵੇ, ਟ੍ਰੈਫਿਕ ਜਾਮ ਨਾ ਹੋਣ ਦਿੱਤੀ ਜਾਵੇ ਤੇ ਲੋਕਾਂ ਦੀ ਸ਼ਰਧਾ ਦੇ ਵਿੱਚ ਅਸੀਂ ਕੋਈ ਵਿਘਨ ਨਹੀਂ ਪਾਉਣਾ ਹੈਗਾ। ਉਹਦੇ ਅਕੋਰਡਿੰਗ ਮਤਲਬ ਇੱਕ ਬੰਦਾ ਕਰਦਾ ਤਾਂ ਉੱਥੇ ਜਗ੍ਹਾ ਦੇਖੀ ਜਾਵੇ ਜਾਂ ਸੂਟੇਬਲ ਜਗ੍ਹਾ ਤੇ ਲੰਗਰ ਲਾਏ ਜਾਣ।